ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਵੀਰ ਦਾ ਉਹ ਸੱਜਣੋ ਨੋਟ ਕਰ ਲਓ। ਇਸ ਵੇਲੇ ਕਮਲ ਵੀਰ ਦੇ ਕੋਲੇ ਪਿੰਡ ਭਗਵਾਨਪੁਰੇ ਦੇ ਵਿੱਚ ਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ। ਤੇ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਵੀਰ ਦੇ ਕੋਲੇ ਪਸ਼ੂ ਆਉਂਦੇ ਆ ਸੱਜਣੋ, ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਅੱਜ ਤੁਹਾਨੂੰ ਦੋ ਐਨੀਮਲ ਹੀ ਵਿਖਾਉਣੇ ਆ। ਪਸ਼ੂ ਕਾਫੀ ਗਿਣਤੀ 'ਚ ਹੁੰਦੇ ਆ ਵੀਰ ਕੋਲੇ, ਥੋੜਾ ਤੂੜੀ ਤਾੜੀ ਦਾ ਸੀਜ਼ਨ ਚੱਲਦਾ ਕਰਕੇ। ਤੇ ਅੱਜ ਦੋ ਐਨੀਮਲ ਆ ਭਰਾ ਕੋਲੇ। ਦੋਨੇ ਪਸ਼ੂ ਆ ਜਿਹੜੇ ਸੱਜਣੋ ਆਪਾਂ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ, ਰੇਟ ਵੀ ਪੁੱਛਾਂਗੇ, ਵੀਡੀਓ 'ਚ ਹੀ ਸਾਰੀ ਗੱਲਬਾਤ ਕਰਾਂਗੇ। ਤੇ ਕੋਈ ਵੀ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਰਹਿੰਦੀ ਆ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੂਈ ਸਵਾਈ ਝੋਟੀ ਆ ਸੱਜਣੋ, ਆ ਕੱਟੀ ਇਹਦੇ ਮਗਰ ਆ। ਕਿੰਨਾ ਦੁੱਧ ਵਾ ਦਾ ਪ੍ਰੋਪਰ ਗੱਲਬਾਤ ਆਪਾਂ ਕਮਲ ਨਾਲ ਕਰ ਲੈਣੀ ਆ ਤੇ ਸਾਰੀ ਜਾਣਕਾਰੀ ਜਿਹੜੀ ਲੈ ਕੇ ਤੁਹਾਡੇ ਨਾਲ ਕਰਦੇ ਆ ਸਾਂਝੀ। ਜੁੜੇ ਰਹੋ ਐਂਡ ਤੱਕ, ਧੰਨਵਾਦ ਹੋਊਗਾ। ਕਮਲ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ ਮੇਰਾ ਭਰਾ।
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਕਿਰਪਾ ਨਾ?
ਹਾਂਜੀ ਹਾਂਜੀ, ਕਿਰਪਾ ਜੀ।
ਘਰ ਪਰਿਵਾਰ ਓਕੇ ਆ?
ਸਭ ਵਧੀਆ ਜੀ, ਸਭ ਵਧੀਆ ਜੀ।
ਤੇ ਕਮਲ, ਆਪਣਾ ਐਡਰੈਸ ਵੀਰੇ?
ਨਾਮ ਮੇਰਾ ਕਮਲ ਆ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਤੇ ਕਮਲ, ਨੰਬਰ ਕਿਹੜਾ ਇਹਨਾਂ ਚੋਂ? 98?
ਨੰਬਰ 9815906784 ਤੇ WhatsApp ਚੱਲਦਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇੱਥੇ ਲਾਇਓ, ਦੂਜਾ ਨੰਬਰ ਬੰਦ ਆ।
ਓਕੇ।
ਹਾਂਜੀ ਹਾਂਜੀ।
ਆ 84 ਵਾਲਾ?
84 ਵਾਲਾ, ਹਾਂਜੀ।
ਓਕੇ। ਤੇ ਕਮਲਾ, ਝੋਟੀ ਕਿਹੜਾ ਸੂਆ ਸੂਈ ਹੈ ਤੇ ਕਿੰਨਾ ਟਾਈਮ?
ਇਹ ਪਲੂਣ ਸੂਈ ਆ ਭਾਈ, ਪਹਿਲਾ ਸੂਆ।
ਠੀਕ ਆ।
ਹਾਂਜੀ ਹਾਂਜੀ, ਵੇਖੋ ਸਫਾਈਆਂ ਸਫੂਈਆਂ ਥਾਂ।
ਸਫਾਈਆਂ ਬਹੁਤ ਚੰਗੀਆਂ।
ਟਾਈਮ ਹਜੇ ਤੁਹਾਨੂੰ ਪਤਾ।
ਆ ਟਾਈਮ ਵਿਖਾ, ਮੋਬਾਈਲ ਹੈਗਾ ਨਾ ਕੋਲੇ?
ਹਾਂਜੀ, ਆ ਅਰਨ ਮੋਬਾਈਲ ਫੜੀ ਮੇਰਾ ਉਹ ਪਿਆ।
ਸੱਜਣੋ, ਸਵੇਰ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ, ਚੈੱਕ ਕਰ ਲਓ।
ਕੋਈ ਇਹਨੂੰ ਟਾਈਮ ਨਹੀਂ ਲੱਗਾ, 5, 5:30 ਦੀ ਚਵਾਈ, ਜਿਹੜਾ ਮਰਜ਼ੀ 5:30 ਆਣ ਕੇ ਚੋ ਲੇ।
ਠੀਕ ਆ।
ਕੋਈ ਟਾਈਮ ਵਾਲਾ ਹਿਸਾਬ ਤਾਂ 11:15 ਹੋਏ।
ਨਹੀਂ, ਉਹ ਤਾਂ ਦੱਸੀ ਜਾਂਦੀ ਕਮਲ। ਆ 11:15 ਦਾ ਟਾਈਮ ਆ ਸੱਜਣੋ, ਨੋਟ ਕਰ ਲਓ, ਕਿਉਂਕਿ ਇਹਦੇ ਲੇਵੇ ਦਾ ਗੈਸ ਆ ਜਿਹੜਾ ਉਸ ਹਿਸਾਬ ਨਾਲ ਲਾਇਓ ਕਿ ਚਵਾਈ ਨੂੰ ਹਜੇ 3-4 ਘੰਟੇ ਹੀ ਹੋਏ ਆ।
ਹਾਂਜੀ।
ਤੇ ਸ਼ਾਮ ਤੱਕ।
ਮਾੜਾ ਜਿਹਾ ਧਾਰਾਂ ਮਾਰ ਕੇ ਵਿਖਾ ਦੇ।
ਠੀਕ ਆ।
ਥਣ ਦੀ ਬਣਤਰ ਦਾ ਪਤਾ ਲੱਗ ਜੂ।
ਬਾਕੀ ਸੀਲ ਸਾਊ ਆ ਨਾ?
ਹਾਂ ਹਾਂ, ਸੀਲ ਸਾਊ ਆ, ਤਾਂ ਧਾਰਾਂ ਮਾਰ।
ਤੇ ਕਮਲ, ਦੁੱਧ ਕਿੰਨਾ ਹੁਣ ਇਹਦੇ ਕੋਲੇ ਵੀਰੇ, ਜਿਹੜਾ ਭਾਂਡੇ ਚ ਆ ਜੇ?
ਹੁਣ ਵੇਖ ਲਓ, ਅੱਗੇ ਵੇਖ ਲਓ, ਪੱਠੇ ਜਿਹੜੇ ਆ ਸੁੰਡੀ ਪੈ ਗਈ ਆ।
ਠੀਕ ਆ।
ਇਹ ਆਪਾਂ ਕੀਤੀ ਨਹੀਂ।
ਠੀਕ ਆ।
ਤੇ ਉਹਦੇ ਕਰਕੇ ਹੁਣ ਦੁੱਧ 2 ਕਿਲੋ ਘਟਾਇਆ, ਝੋਟੀ ਥੱਲੇ 11 ਕਿਲੋ ਦੁੱਧ ਸੀ, ਹੁਣ 9 ਕਿਲੋ ਦੁੱਧ ਪੱਕਾ ਵਾ।
9 ਕਿਲੋ ਦੁੱਧ ਤੱਕੜੀ ਵਾਲਾ ਹੈਗਾ, ਕੋਈ ਵੀ ਭੈਣ ਭਰਾ ਚੋ ਲੇ।
ਬਿਲਕੁਲ ਬਿਲਕੁਲ ਜੀ।
ਠੀਕ ਆ। ਤੇ ਪਾਸ ਪੂਸ ਕਰਾਏਗਾ ਹਨਾ, ਹਟਦਾ ਨਹੀਂ ਵੀ ਧਾਰਾਂ ਧੂਰਾਂ ਮਰਾਏਗਾ?
ਕਰਵਾ ਦਿੰਦੇ ਆ ਪਾਸ।
ਹਾਂ, ਐ ਤਾਂ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਸੌਖਾ ਹੋ ਜਾਂਦਾ ਹਨਾ।
ਨਾਲੇ ਥਣ ਬਹੁਤ ਚੰਗਾ ਬਣਾਉਂਦੀ ਝੋਟੀ, ਤਾਂ ਕਰਕੇ ਮੈਂ ਕਿਹਾ ਚੱਲ ਜੱਫਾ ਕੱਟੀ ਬਹੁਤ ਚੰਗੀ ਮਗਰ ਠੀਕ ਹੈ ਜੀ।
ਪਤਾ ਲੱਗ ਜਾਂਦਾ ਪੂਰ ਛੱਟੇ ਦਾ। ਠੀਕ ਆ, ਮਗਰ ਬੱਚਾ ਵੀ ਕੱਟੀ ਆ ਗਈ। ਹਾਂ, ਪਲੀ ਸੰਭੀ ਚੰਗੀ ਨਿੱਗਰ। ਤੇ ਕਮਲ ਕਿੰਨੇ ਕੁ ਦਿਨਾਂ ਦੀ ਸੂਈ ਆ ਵੀਰੇ?
ਇਹਨੂੰ ਵੀਰ ਜੀ 12-13 ਦਿਨ ਹੋ ਗਏ ਦੀ ਸੂਈ ਨੂੰ।
ਠੀਕ ਆ, 12-13 ਦਿਨਾਂ ਦੀ ਸੂਈ ਆ ਸੱਜਣੋ।
ਹਾਂਜੀ ਹਾਂਜੀ, ਝੋਟੀ ਦੁੱਧ ਫੇਰ ਪੱਠੇ ਪੁੱਠੇ ਤੁਰ ਪਏ ਨਾ, ਜਵਾਰ ਜੂਰ ਤੁਰ ਪੈਣੀ ਆ, ਫੇਰ ਦੁੱਧ 11 ਕਿਲੋ ਹੀ ਕਰ ਦੂਗੀ।
ਹਾਂ ਠੀਕ ਆ,
11 12 11 12 ਦੇਈ ਜਾਊ ਝੋਟੀ ਦੁੱਧ।
ਠੀਕ ਆ। ਬਾਕੀ ਪਲੂਣ ਸੂਈ ਆ, ਨੀਲੀ ਰਾਵੀ ਦੀ ਆ ਹਨਾ।
ਹਾਂਜੀ ਹਾਂਜੀ,
ਤੇ ਕਮਲ ਰੇਟ ਕੀ ਰਹੂਗਾ ਵੀਰੇ ਇਹਦਾ, ਜਿਹੜਾ ਦੇਣ ਲੈਣ ਅੱਜ ਕਰ ਦਈਏ ਭੈਣਾਂ ਭਰਾਵਾਂ ਨਾਲ?
ਰੇਟ
ਸਟਾਰਟ ਹੀ ਆਪਣੇ ਤੋਂ ਆ ਕੰਮ ਅੱਜ।
ਸਟਾਰਟ ਆਪਣੇ ਤੇ ਭਾਜੀ ਉਦਾਂ ਦੇ ਝੋਟੀ ਦਾ ਇੱਕ ਪੰਜ ਵੀ ਕੀਤਾ, 1 ਲੱਖ ਵੀ ਕਰੀਦਾ ਵਾ।
ਠੀਕ ਆ,
ਜਿਹੜੀ ਝੋਟੀ ਦੇ ਦਾਂਗੇ ਹਾਂ ਨਾ 95,000 ਦੀ।
95,000 ਦੀ।
ਹਾਂਜੀ ਹਾਂਜੀ, ਝੋਟੀ ਦਾ ਨਾ ਤੁਹਾਨੂੰ ਮੈਂ ਦੱਸਦਾ, ਝੋਟੀ ਦਾ 2000 ਰੁਪਇਆ ਬਿਆਨਾ ਵੀ ਆਇਆ ਸੀ।
ਠੀਕ ਆ,
ਉਹ ਬੰਦਾ ਪਤਾ ਨਹੀਂ ਪੈਸੇ ਬਣੇ ਜਾਂ ਕੀ ਪਤਾ ਕੀ ਚੱਕਰ ਆ, ਆਪਾਂ ਹੁਣ ਅਗਲੇ ਘਰ ਦਾ ਕੀ ਪਤਾ।
ਜਿਹਦੇ ਕਾਰਨ ਰਹਿ ਗਈ ਹਨਾ।
ਹਾਂ, ਜਿਹਦੇ ਕਾਰਨ ਇਹਦੇ ਝੋਟੀ ਰਹਿਣ ਵਾਲੀ ਨਹੀਂ ਆ, ਤੁਹਾਨੂੰ ਮੈਂ ਦੱਸਾਂ।
ਹਾਂ
ਹੁਣ ਆਪਾਂ ਜਿਹੜੀ ਝੋਟੀ ਆ ਉਹਦਾ 2000 ਦਾ ਬਿਆਨਾ ਆਪਾਂ ਵਾਪਸ ਨਹੀਂ ਦਿੱਤਾ, ਕਾਹਦਾ ਦਈਏ, ਝੋਟੀ ਖਰਾਬ ਕਰਤੀ ਸਾਡੀ ਹਨਾ।
ਠੀਕ ਆ, ਖਰਾਬ ਕਰਤੀ।
ਤੇ ਆਪਾਂ ਹੁਣ ਝੋਟੀ ਖਾਣਾ 90,000 ਦੀ ਦੇ ਦੇਣੀ।
90,000 ਦੀ।
ਹਾਂਜੀ ਹਾਂਜੀ, 90,000 ਦੀ ਝੋਟੀ ਦੇ ਦਾਂਗੇ।
ਠੀਕ ਆ, ਠੀਕ। ਲਓ ਵੀ ਸੱਜਣੋ, ਹਾਂ 90,000 ਚੋਂ ਵੀ ਕਮਲ ਕਹਿੰਦਾ ਵੀ ਮੌਕੇ ਤੇ ਛੋੜ ਛੱਪਾ ਜ਼ਰੂਰ ਕਰ ਦਿਆਂਗੇ।
ਸਭ ਕੁਝ ਹੋ ਗਿਆ, ਬਿਆਨਾ ਕੋਈ ਫੇਰ ਹੀ ਦਿੰਦਾ ਪਾਸ ਕਰਕੇ, ਸਭ ਕੁਝ ਚੈੱਕ ਚੁੱਕ ਕਰਕੇ, ਐਵੇਂ ਥੋੜਾ ਕੋਈ ਬਿਆਨਾ 2000 ਦੇ ਦਿੰਦਾ ਹਨਾ। ਇਹ ਚ ਕੋਈ ਝੋਟੀ ਚ ਨਹੀਂ ਸ਼ੱਕ, ਉਦਾਂ ਹੁਣ ਅਗਲੇ ਕੋ ਪੈਸੇ ਨਾ ਬੰਨਦੇ, ਉਹ ਸਾਡਾ ਕਸੂਰ ਨਹੀਂ, ਝੋਟੀ ਦਾ ਕਸੂਰ ਨਹੀਂ ਕੋਈ ਹਨਾ।
ਹਾਂ ਬਿਲਕੁਲ ਬਿਲਕੁਲ। ਹਾਂ ਉਹ ਬੰਦੇ ਅਗਲੇ ਨੇ ਪਹਿਲਾਂ ਵੇਖਣੀ ਸੈਟਿੰਗ ਵੀ ਆਪਣਾ ਕਿਤੇ ਹੱਥ ਅੜਦਾ ਕਿ ਨਹੀਂ।
ਹਾਂ, ਆਪਣੀ ਸਾਡੀ ਬਿਲਕੁਲ ਬਿਲਕੁਲ, 90,000 ਦੀ ਝੋਟੀ ਹਾਂ ਨਾ ਦੇ ਦਾਂਗੇ, ਉਹ ਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਠੀਕ ਆ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਹੁਣ ਤਾਂ ਬਾ ਖਰੀਦ ਲਿਓ ਮੇਰਾ ਭੈਣ ਭਰਾ ਜਿਹੜਾ ਵੀ ਸਟਾਰਟਿੰਗ ਦੇ ਵਿੱਚ ਜੁੜ ਗਿਆ
ਤੁਹਾਨੂੰ ਪਤਾ 70-80 ਹਜ਼ਾਰ ਦੇ ਖੋਲੇ ਆਉਂਦੇ ਆ ਨਾ ਕੋਈ ਹਨਾ ਸੰਦ ਕਹੀਏ ਆ 75,000 ਦਾ ਮੈਂ
ਆਉਣ ਡਏ ਆ। ਤੇ ਬਾਕੀ ਝੋਟੀ ਮਗਰ ਵੀ ਸੱਜਣੋ ਕੱਟੀ, ਤੇ ਹੁਣ ਮੰਨ ਲਓ ਵੀ ਜਿਵੇਂ ਕਹਿ ਦਈਏ ਨਾ ਲੁੱਟਣ ਵਾਲੀ ਗੱਲ ਹੀ ਆ।
ਵੇਖਿਓ ਹਜੇ ਖਲੋ ਜਾਓ 2 ਮਿੰਟ, ਆਹ ਟਾਈਮ ਵੀ ਤੁਹਾਨੂੰ ਪਤਾ ਥੋੜਾ, ਮੈਂ ਚਲੋ ਤਾਂ ਲਵਾਤਾ ਵੀ
ਹਾਂ ਵੇਖੋ ਸੱਜਣੋ, ਪਸਮਾ ਕਰ ਲਿਆ, 11 ਵਜੇ ਦਾ 11:15 ਦਾ ਟਾਈਮ ਆ।
ਕੋਈ ਟਾਈਮ ਨਹੀਂ ਲੱਗਾ ਪਹਿਲਾਂ ਝੋਟੀ ਨੂੰ ਵੇਖ ਲਓ, ਖਾਲੀ ਥਾਣੀ ਹੈ ਬਿਲਕੁਲ।
ਹਾਂ ਤੇ ਖਾਲੀ ਥਣ ਤੇ 5 ਵਜੇ ਚੋਈ ਆਪਾਂ, 5:30।
5 ਵਜੇ ਜਿਹੜਾ ਮਰਜੀ 5 5:30 ਆਣ ਕੇ ਜਿਹੜਾ ਮਰਜੀ ਚੋਲੇ, ਕੋਈ ਉਹੋ ਜਿਹੀ ਨਹੀਂ ਗੱਲ ਵੀ ਵੀਡੀਓ ਬਣਾਉਣੀ ਹੈ ਤੇ ਪਹਿਲਾਂ ਹੀ ਤਣੀ ਹੋਊ 11 ਵਜੇ ਹਨਾ, ਕੋਈ ਪਸਮਾ।
ਠੀਕ। ਨਹੀਂ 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 ਨਹੀਂ, ਓਕੇ ਰਿਪੋਰਟ ਜਮਾ ਐਨ ਖਾਲੀ ਖੜੀ ਸੀ।
ਹਾਂਜੀ ਹਾਂਜੀ,
ਠੀਕ ਆ ਕਮਲ ਵੀਰੇ, ਮਾਰ ਦੇ ਧਾਰਾਂ ਦੋ ਦੋ। ਵੇਖੋ ਸੱਜਣੋ, ਇਹ ਚੋਣ ਤਾਂ ਇੱਕ ਨੰਬਰ ਆ ਕਰਮ ਵਾਲੀ ਦਾ, ਕਿਆ ਬਾਤ। ਵੇਖੋ ਸੱਜਣੋ ਚਵਾਈ ਮਗਰਲੇ ਥਣਾਂ ਦੀ, ਬਾਕੀ ਸੀਲ ਬਹੁਤ ਆ ਕਮਲ ਹਨਾ,
ਬਹੁਤ ਜ਼ਿਆਦਾ ਆ ਗਏ, ਝੋਟੀ ਨਹੀਂ ਮਾੜੀ।
ਕਰਮ ਵਾਲੀ ਨੂੰ ਪਤਾ ਹੀ ਨਹੀਂ ਵੀ ਥੱਲਿਓਂ ਦੀ ਲੰਘਿਆ ਫਿਰ ਭਾਵਾਂ।
ਹਾਂਜੀ,
ਅਗਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ ਮਿੱਤਰੋ। ਦੇਖੋ ਮੰਨ ਲਓ ਜਿਵੇਂ ਕਹਿ ਦਈਏ ਨਾ ਦੋ ਦੋ ਚਾਰ ਚਾਰ ਧਾਰਾਂ ਮਾਰੇ ਜੱਗ ਜਾਉਂਦਾ ਨਾ ਤਾਂ ਨੂੰ, ਕਿਉਂਕਿ ਚਵਾਈ ਚੰਗੀ ਆ ਕਰਮ ਵਾਲੀ ਦੀ ਤੇ ਝੱਗ ਝੁੱਗ ਸੋਹਣੀ ਬਣਾਉਂਦੀ ਆ।
ਨਹੀਂ ਨਹੀਂ ਹੈ ਝੋਟੀ ਨਹੀਂ।
ਕਮਲ ਤੋਰ ਕਰਾ ਚੈੱਕ, 90,000 ਚੋਂ ਮਾਨਤਾਨ ਹੋਣਾ ਸੱਜਣੋ, ਓਕੇ ਹੀ ਆ ਜਮਾ, ਹਾਂ ਨਾ ਹੀ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਹੁਣ ਓਕੇ ਹੀ ਆ ਬਿਲਕੁਲ। ਤੁਹਾਡੇ ਸਾਹਮਣੇ ਝੋਟੀ ਦੱਸਾਂ ਕੀ ਆ, ਹੁਣ 95 ਦੀ ਵਿਕਦੀ ਸੀ ਝੋਟੀ ਮੇਰੀ, ਵਿਕੀ ਵੀ। ਤੇ ਚਲੋ ਜਦੋਂ ਜ਼ਬਾਨ ਹੋ ਜੇ ਨਾ, ਜ਼ਬਾਨ ਤੋਂ ਵੱਡਾ ਕੋਈ ਹਨਾ।
ਹਾਂ ਉਹ ਗਲਤ ਕਰ ਗਏ। ਹਾਂ ਹਾਂ ਸੱਜਣੋ ਤੋਰ ਚੈੱਕ ਕਰ ਲਓ,
ਹਾਂਜੀ ਚਲੋ,
ਚੱਲ ਪੁੱਤ,
ਕੁਛ ਨਹੀਂ ਕਰਦੇ ਤੈਨੂੰ। ਆ ਲਾ ਲਈਏ, ਇਹਦੇ ਨਾਲ ਡਰਦੀ, ਇਹਦਾ ਵੀ ਕਰਦੀ ਹੋਊਗੀ ਜਾਂ
ਇਹਦੇ ਕਰਕੇ ਕਰਦੀ ਆ। ਚੱਲ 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 ਬਾਪੂ, ਹਿੱਕੀ ਮਾੜੀ ਜੀ, ਬੰਦੇ ਬੰਦੇ ਬੈਠੇ ਕਰਕੇ ਵੀ ਹੋ ਸਕਦਾ। ਸੱਜਣੋ ਚੈੱਕ ਕਰ ਲਓ, ਪਲੂਣ ਸੂਈ ਝੋਟੀ ਆ। ਤੇ ਟਾਈਮ ਟੂ ਮੈਂ ਤੁਹਾਨੂੰ ਪਹਿਲਾਂ ਹੀ ਵਿਖਾਤਾ ਸਾਰੀ ਗੱਲਬਾਤ। ਮੋੜ ਲਿਆ ਕਮਲ, ਮੋੜ ਲਿਆ।
ਡਰਦੀ ਆ।
ਹਾਂ, ਬੰਦੇ ਬੈਠੇ ਆ ਨਾ, ਇਹ ਤਾਂ ਡਰਦੀ ਆ।
ਹਾਂ,
ਆ ਸੱਜਣੋ ਬਾਈ ਹਰੀ ਬੈਠੇ ਆ, ਇਹਦੇ ਕਾਰਨ ਥੋੜਾ ਜਿਹਾ। ਲੈ ਚੱਲ ਬੱਚੇ ਕੋਲੇ ਕਮਲ। ਬਾਕੀ ਸੱਜਣੋ ਐ ਜੇ ਕਹਿ ਦਈਏ ਨਾ, ਵਜਨ ਵਜਨ ਸੋਹਣਾ ਵਾ ਝੋਟੀ ਦਾ। ਬਾਕੀ ਹਾਈਟ ਦੀ ਜੇ ਗੱਲ ਕਰੀਏ ਤਾਂ ਬਾਹਲੀ ਵੱਡੀ ਨਹੀਂ, ਤੇ ਆਪਦੇ ਵਜੂਦ ਦੇ ਹਿਸਾਬ ਨਾਲ ਸੋਹਣਾ ਕੱਦ ਆ। ਤੇ ਬਾਕੀ ਪਸਮਾ ਪਸਮੂ ਕਰਕੇ ਨਾ ਕਿੱਲੇ ਠੋਕ ਗਈ ਆ। ਚਵਾਈ ਤੁਹਾਨੂੰ ਚੈੱਕ ਕਰਾਤੀ ਆ।
ਸੋਹਣੀ ਆ ਵੀਰ ਜੀ, ਘਰ ਘੁਰ ਵਾਸਤੇ ਬਹੁਤ ਸੋਹਣੀ ਝੋਟੀ, ਰੱਖਣ ਵਾਸਤੇ ਵਧੀਆ। ਇਹ ਸ਼ਾਮਾਂ ਤੱਕ ਚੰਗੀ ਬਣਦੀ ਝੋਟੀ।
ਹਾਂ, ਘਾਟਾ ਕੋਈ ਨਹੀਂ।
ਹਾਂਜੀ ਹਾਂਜੀ
ਵੇਖੋ ਸੱਜਣੋ, ਮਗਰ ਵੀ ਕੱਟੀ ਆ। ਤੇ ਕਮਲ ਇੱਕ ਆਪਣੇ ਕੋਲੇ ਵਹਿੜ ਆ ਗਈ ਹੈ ਨਾ।
ਹਾਂਜੀ ਹਾਂਜੀ। ਵੈੜ
ਇਹ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਸੂਣੀ ਹੈ ਵੀਰ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਪਲੂਣ ਨੇ ਕਿੰਨਾ ਕੁ ਦੁੱਧ ਦਿੱਤਾ?
ਦੁੱਧ ਵੀ ਇਹਨੇ ਦਿੱਤਾ ਪਿਛਲੇ ਸੂਏ 19 ਲੀਟਰ ਜਿਹੜਾ ਉਹਨਾਂ ਮਿਨਵਾ ਜਿਹੜਾ ਚੋਇਆ ਵਾ। ਤੇ ਹੈਰਕਾਂ ਰਾਜੀ ਰੂਜੀ ਪੂਰੀ ਆ, ਸੇਵਾ ਫੁੱਲ ਹੋਈ ਆ ਇਹਦੀ, ਚਾਲੂ ਹੀ ਬਹੁਤ ਆ।
19 ਲੀਟਰ। ਠੀਕ ਆ। ਤੇ 12-13 ਹਜੇ ਦਿਨ ਲੈ ਜੂ ਹਨਾ।
ਦੇਣ ਇਹਦੇ ਰਹਿ ਗਏ 12 13। ਹਾਂਜੀ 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 ਹਾਂਜੀ। 15 ਵੀ ਲੈ ਸਕਦੇ, ਜੇ 2 ਦਿਨ ਵੱਧ ਵੀ ਘੱਟ ਵੀ, ਇਹ ਤੁਹਾਨੂੰ ਪਤਾ ਫਿਰ ਡੰਗਰ ਤੇ ਡਿਪੈਂਡ ਆ ਨਾ ਕਈ ਵਾਰੀ।
ਤੇ ਹਾਂ, ਉਹ ਵਜਨ ਵਾਲੀ ਆ ਹਨਾ, ਪਲੀ ਸੰਭੀ ਚੰਗੀ ਆ, ਪ੍ਰਿੰਟ ਵੀ ਸੋਹਣਾ।
ਹਾਂਜੀ ਹਾਂਜੀ, ਵਜਨ ਵਾਲੀ ਬਿਲਕੁਲ ਬਿਲਕੁਲ।
ਕਮਲ ਤੋਰ ਕਰਾ ਦੇ ਚ।
ਦੁੱਧ ਬਹੁਤਾ ਨਹੀਂ, 20 ਕਿਲੋ ਭਰ ਜੂ ਐਰਕਾਂ।
ਹਾਂ, ਕਰ ਜੂਗੀ ਇਹਨਾਂ ਹਨਾ।
ਹਾਂਜੀ ਹਾਂਜੀ
ਬਾਕੀ ਗਰਮੀ ਗੁਰਮੀ ਨਹੀਂ ਮੰਨਦੀ।
ਹਾਂਜੀ ਹਾਂਜੀ। ਗਰਮੀ ਨਹੀਂ ਮੰਨਦੀ। ਬਾਕੀ ਚੋਣੀ ਵੀ ਮਤਲਬ ਸੂਣੀ ਵੀ ਚੰਗੇ ਦਿਨਾਂ 'ਚ, ਅਜੇ ਹੁਣ ਦੁੱਧ ਦੱਧ ਘੱਟ ਹੋਣਾ।
ਹਾਂ, ਲੇਵਾ ਚੰਗਾ ਬਣਾ ਜੂਗੀ ਗਊ।
ਹਾਂਜੀ ਹਾਂਜੀ, ਵਧੀਆ ਭਰਾ।
ਵਿਰਲ ਵੁਰਲ ਚੰਗੀ ਲੱਗੀ ਆ ਸੱਜਣੋ। ਮੋੜ ਲਿਆ ਵੀਰੇ, ਕਰ ਲੋ ਚੈੱਕ। ਤੇ ਕਮਲ ਇਹਦਾ ਰੇਟ ਕੀ ਰਹੂਗਾ ਵੀਰੇ?
ਰੇਟ ਵੀ ਜੀ ਵੈਰ ਤੇ ਉਦਾਂ 65-70 ਹਜ਼ਾਰ ਦੀ ਆ ਤਿਆਰ ਹੋ ਗਏ।
ਠੀਕ ਆ।
ਹਾਂਜੀ, ਆਪ ਤੂੰ ਵੇਖ ਲਓ ਚੰਗੀ ਤਰ੍ਹਾਂ, ਕੋਈ ਗੱਲ ਨਹੀਂ ਲਾ ਹਨਾ।
ਹਾਂ, ਰਾਜੀ ਆ, ਰੰਗ ਰੂਪ ਬਹੁਤ ਸੋਹਣਾ।
ਰਾਜੀ ਰੂਜੀ ਆ, ਸੋਹਣੀ ਆ ਵੇ, ਬਹੁਤ ਚੰਗੀ ਵੈੜ ਆ।
ਹਾਂਜੀ,
70,000 ਦੀ ਹੱਥ ਤੇ ਵੈੜ ਵੇਚ ਜਾਂਦੀ ਹੈ।
ਠੀਕ ਆ।
ਤੇ ਆਪਾਂ ਜਿਹੜੀ ਹਾਂ ਨਾ ਵਾ ਵੈੜ ਹੁਣ ਜਿਹੜੀ ਆ ਵੀ 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ ਹਾਂਜੀ।
ਜੇ ਕੋਈ ਲਾਵੇ ਫੋਨ ਤੇ ਮੌਕੇ ਤੇ ਹੋ ਜੂ ਛੋਟ ਛੱਪਾ ਮਾਨਤਾਨ।
ਪੰਜ ਹੀ ਛੱਡ ਦਾਂਗੇ ਵੀਰ ਜੀ, 50,000 ਦੀ ਦੇ ਦਾਂਗੇ ਹਾਂ ਨਾ।
50,000 ਦੀ।
ਹਾਂਜੀ ਹਾਂਜੀ।
ਹੁਣ ਤਾਂ ਯਾਰ ਖਰੀਦ ਲੈਣੀ ਚਾਹੀਦੀ ਹੈ ਨਾ।
ਹਾਂ ਬਿਲਕੁਲ, 50,000 ਚ ਆਉਂਦੀ ਨਹੀਂ ਇਦਾਂ ਦੀ ਵੈੜ ਆ, ਮਹਿੰਗੀ ਲੈ ਲਈ ਜੀ ਬਾਹਰੋਂ।
ਹਾਂ, ਲੈ ਲਈ ਦੀ ਚੰਗੀ।
ਚਲੋ ਥੋੜਾ ਬਾਜ਼ਾਰ ਤੂੜੀ ਤਾੜੀ ਲੋਕੀ ਬਣਾਉਂਦੇ ਆ, ਥੋੜਾ ਡਾਊਨ ਹੋਇਆ ਵਾ।
ਹਾਂ, ਕੇਰਾਂ ਗਾਹਕ ਰੁਕਿਆ।
ਬਿਲਕੁਲ ਬਿਲਕੁਲ। ਆਪਾਂ ਆਪ ਹੁਣ ਥੋੜਾ ਡੰਗਰ ਤਾਂ ਹੀ ਘੱਟ ਲਿਆਂਦੇ ਆ, ਮੈਂ ਬਣਾ ਲਈ ਇੱਕ ਵਾਰੀ ਤੂੜੀ ਤਾੜੀ, ਫਿਰ ਲਿਆਵਾਂਗੇ।
ਇਹ ਸੀਗੇ। ਠੀਕ ਆ। ਨਹੀਂ ਠੀਕ ਆ ਕਮਲ ਵੀਰੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹ ਸੀਗੇ ਪਸ਼ੂ ਕਮਲ ਕੋਲੇ ਪਿੰਡ ਭਗਵਾਨਪੁਰੇ 'ਚ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ। ਤੇ ਪ੍ਰੋਪਰ ਜਾਣਕਾਰੀ ਲੈ ਲਈ ਆਪਾਂ, ਕੱਲਾ ਕੱਲਾ ਪਸ਼ੂ ਤੋਰ ਕੇ ਵੇਖ ਲਿਆ।
ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ ਸਾਰੇ ਭੈਣਾਂ ਭਰਾਵਾਂ ਦਾ।